Namaskaram. Good morning, everybody. Today is the day for fifteenth Canadian Nehru Trophy boat race. It's happening last fifteen years right here at the lake. And this is one of the unique event in uh, Canada. We try to bring all the communities together here. Not only our community, all the community like you can see. So this is a very fantastic event. We are requesting all of your support, all of your support for this. Thank you so much. I will give it to Con-
Hi everyone, my name is Amandeep Sodhi and I'm the Member of Parliament for Brampton Centre. We're gathered here today at the fiftieth Brampton Boat Race. It's an honor and a privilege to be here to see so many community members, familiar faces, and to meet a lot of new people as well. Um, this is an opportunity for our community to continuously be gathered on this beautiful day to witness the boat race and to meet lots of new people. So I'm very excited to meet you all as well, and I hope you all have a great day.
We're here at the annual boat races at Professor's Lake. At some point, we'll be able to hear each other once the motorcycles stop. Um, but uh, a celebration of this annual Nehru Trophy boat race. A celebration of this great boat race, uh, the beautiful tradition from the Malayali community.
ਸਭ ਤੋਂ ਪਹਿਲਾਂ ਪੰਜਾਬੀ ਕਮਿਊਨਿਟੀ ਵੱਲੋਂ ਅੱਜ ਪੰਦਰਵੀਂ ਬੋਟ ਰੇਸ ਦੇ ਵਿੱਚ ਅਸੀਂ ਐਂਟਰ ਹੋਏ ਹਾਂ। ਅੱਜ ਬਹੁਤ ਵਧੀਆ ਦਿਨ ਹੈ ਔਰ ਦਿਨ ਵੀ ਬਹੁਤ ਵਧੀਆ ਲੱਗਾ ਹੋਇਆ ਹੈ। ਮੇਅਰ ਸਾਹਿਬ ਸਾਡੇ ਨਾਲ ਹੈ ਔਰ ਸਾਰੀਆਂ ਕਮਿਊਨਿਟੀਆਂ ਇਕੱਠੀਆਂ ਹੋ ਕੇ ਅਸੀਂ ਇਸ ਨੂੰ ਇੰਜੋਏ ਕਰਦੇ ਹਾਂ। This is very good celebration. Thank you.
Keeping the tradition alive all the way from Kerala. fifteen years here at Professor's Lake. Kurian's done an amazing job with the boat race, and we're happy to have it at Professor's Lake.
ਸੋ ਇਹ ਮੋਟਰਸਾਈਕਲ ਰੇਸ ਅੱਜ ਹੋ ਰਹੀ ਹੈ ਪ੍ਰੋਫੈਸਰ ਲੇਕ ਦੇ ਉੱਤੇ ਔਰ ਵੱਖ-ਵੱਖ ਤਰ੍ਹਾਂ ਦੇ ਜਿਹੜੇ ਮੋਟਰਸਾਈਕਲ ਨੇ, ਉਹ ਇੱਥੇ ਡਿਸਪਲੇ ਲਈ ਆਏ ਨੇ ਔਰ ਇਹਨਾਂ ਦੇ ਲਈ ਇੱਕ ਸਪੈਸ਼ਲ ਜਿਹੜੀ ਇੱਥੇ ਇਵੈਂਟ ਹੋ ਰਿਹਾ, ਜਿਹਦੇ 'ਚ ਬਰਾਊਨ ਅ, ਪੈਟਰਿਕ ਜਿਹੜੇ ਮੇਅਰ ਨੇ, ਮੈਂਬਰ ਪਾਰਲੀਮੈਂਟ ਅਮਨਦੀਪ ਸੋਢੀ ਤੇ ਵਿਸ਼ਵ ਪੰਜਾਬੀ ਸਭਾ ਦੇ ਚੇਅਰਮੈਨ ਡਾਕਟਰ ਦਲਵੀਰ ਸਿੰਘ ਕਥੂਰੀਆ ਆਪਣੀ ਸਮੁੱਚੀ ਟੀਮ ਦੇ ਨਾਲ ਇੱਥੇ ਆਏ ਨੇ।
ਔਰ ਹਰ ਤਰ੍ਹਾਂ ਦਾ ਇੱਥੇ ਇੰਤਜ਼ਾਮ ਕੀਤਾ ਗਿਆ, ਫੂਡ ਦਾ, ਗਾਰਬੇਜ ਦਾ ਔਰ ਸਿਕਿਉਰਿਟੀ ਵੱਲੋਂ ਵੀ ਪੂਰਾ ਪ੍ਰਬੰਧ ਕੀਤਾ ਗਿਆ ਹੈ। ਔਰ ਵੱਖ-ਵੱਖ ਕਮਿਊਨਿਟੀ ਇੱਥੇ ਜਦੋਂ ਆਉਂਦੀਆਂ ਹੈ ਤਾਂ ਉਹ ਆਪਣੇ ਆਪਣੇ ਕਲਚਰ ਨੂੰ ਇੱਥੇ ਲੈ ਕੇ ਆਉਂਦੀਆਂ ਨੇ। ਸਾਡੇ ਨਾਲ ਬਲਤੇਜ ਇੰਦਰ ਸਿੰਘ ਸਰਾਂ ਨੇ। ਸਰਾਂ ਸਾਹਿਬ, ਕੀ ਕਹਿਣਾ ਚਾਹੋਗੇ ਅੱਜ ਦੇ ਦਿਨ?
ਪਹਿਲਾਂ ਤੇ ਬਹੁਤ ਧੰਨਵਾਦ, ਸਾਡੀ ਅ, ਪੰਜਾਬੀ ਸੇਵਾ ਸਭਾ ਨੂੰ ਇੱਥੇ ਇਨਵਾਈਟ ਕੀਤਾ ਗਿਆ ਹੈ। ਸਾਡੇ ਚੇਅਰਮੈਨ ਦਲਬੀਰ ਸਿੰਘ ਕਥੂਰੀਆ ਦੇ ਯਤਨਾਂ ਸਦਕਾ ਸਾਡੀ ਜਿਹੜੀ ਟੀਮ ਹੈ, ਪੰਜਾਬੀ ਨੂੰ ਤੇ ਪੰਜਾਬੀਅਤ ਨੂੰ ਆਲ ਓਵਰ ਵਰਲਡ ਪਹੁੰਚਾਉਣ ਦੀ ਮੁਹਿੰਮ ਅਸੀਂ ਛੇੜੀ ਹੋਈ ਹੈ ਜੀ। ਕੱਲ੍ਹ ਇੱਕ ਯੂਥ ਦਾ ਸੰਗਠਨ ਕੀਤਾ ਅ, ਆਪਣੇ ਕਥੂਰੀਆ ਸਾਹਿਬ ਨੇ ਤੇ ਯਤਨਾਂ ਸਦਕਾ, ਬਾਕੀ ਬਿੱਟਾ ਜੀ ਦੇ ਯਤਨਾਂ ਸਦਕਾ ਸਭ ਕੁਝ ਹੋ ਰਿਹਾ, ਕਿਉਂਕਿ ਇਹ ਮੀਡੀਆ ਦੇ ਥਰੂ ਆਲ ਓਵਰ ਵਰਲਡ ਦੇ ਵਿੱਚ ਇਹ ਸਾਡੀ ਸਭਾ ਦਾ ਨਾਂ ਪਹੁੰਚਾ ਰਹੇ ਆ ਜੀ। ਅਸੀਂ ਪੰਜਾਬੀ ਨੂੰ ਘਰ ਘਰ ਪਹੁੰਚਾਉਣ ਦਾ ਸ਼ਪਥ ਲਈ ਹੋਈ ਹੈ ਜੀ, ਅਸੀਂ ਪਹੁੰਚਾਵਾਂਗੇ ਵਾਹਿਗੁਰੂ ਦੀ ਕਿਰਪਾ ਨਾਲ ਜੀ। ਬਹੁਤ ਧੰਨਵਾਦ ਬਿੱਟਾ ਜੀ ਤੁਹਾਡਾ, thank you very much ਜੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਹੈ ਅਮਨਦੀਪ ਸੋਢੀ ਤੇ ਮੈਂ ਮੈਂਬਰ ਆਫ ਪਾਰਲੀਮੈਂਟ ਹੈਗੀ ਹਾਂ ਬਰੈਂਪਟਨ ਸੈਂਟਰ ਦੇ ਲਈ। ਅੱਜ ਆਪਾਂ ਇੱਥੇ ਇਕੱਠੇ ਹੋਏ ਹਾਂ ਬਰੈਂਪਟਨ ਬੋਟ ਰੇਸ, ਜਿਹੜੀ ਸਾਡੀ ਹਰ ਇੱਕ ਸਾਲ ਹੁੰਦੀ ਆ ਤੇ ਅੱਜ ਉਹਦੀ ਫਿਫਟੀਐਥ ਐਨੀਵਰਸਰੀ ਹੈਗੀ ਆ। ਇਹ ਇੱਕ ਬਹੁਤ ਵਧੀਆ ਓਪਰਚੁਨਿਟੀ ਤੇ ਮੌਕਾ ਹੈਗਾ ਆ ਵੀ ਆਪਾਂ ਕਮਿਊਨਿਟੀ ਦੇ ਨਾਲ ਮਿਲ ਕੇ ਰਹੀਏ, ਇੱਕ ਦੂਜੇ ਨੂੰ ਮਿਲੀਏ ਤੇ ਜਿਹੜੇ ਹੋਰ ਵੀ ਕਮਿਊਨਿਟੀਜ਼ ਹੁੰਦੇ ਨੇ, ਉਹਨਾਂ ਦੇ ਨਾਲ ਅਮ, ਅਸੀਂ ਜੁੜ ਕੇ ਰੱਖੀਏ ਆਪਣੇ ਆਪ ਨੂੰ। ਤੇ ਤੁਸੀਂ ਵੀ ਆਈਓ, ਮੈਂ ਵੀ ਇੱਥੇ ਆ। I look forward to meeting you.
ਆ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਾਰੀ ਕਮਿਊਨਿਟੀ ਨੂੰ ਸਤਿ ਸ਼੍ਰੀ ਅਕਾਲ। ਆ, ਅੱਜ ਦਾ ਪ੍ਰੋਗਰਾਮ ਜਿਹੜਾ ਬੋਟ ਰੇਸ ਹੈ, ਉਹ ਅ, ਅਸੀਂ ਸਾਰੇ ਜਿਹੜੇ ਵਿਸ਼ਵ ਪੰਜਾਬੀ ਸਭਾ ਵੱਲੋਂ ਅ, ਕਥੂਰੀਆ ਸਾਹਿਬ ਦੇ ਸਹਿਯੋਗ ਦੇ ਨਾਲ ਅਸੀਂ ਜਿਹੜੇ ਸਾਰੇ ਇੱਥੇ ਪਹੁੰਚੇ ਹਾਂ ਤੇ ਕਮਿਊਨਿਟੀ ਵਾਸਤੇ ਬਹੁਤ ਵਧੀਆ ਗੱਲ ਹੈ ਕਿ ਅਸੀਂ ਸਾਰੇ ਜਿਹੜਾ ਅ, ਅੱਜ ਦਾ ਪ੍ਰੋਗਰਾਮ ਇੱਥੇ ਪਰੇਡ ਕਰਨ ਵਾਸਤੇ ਵਿਸ਼ਵ ਪੰਜਾਬੀ ਸਭਾ ਵੱਲੋਂ, ਆ ਦੇਖੋ, ਅਸੀਂ ਸਾਰੇ ਝੰਡੇ ਝੁਲਾ ਰਹੇ ਹਾਂ ਬਿਲਕੁਲ ਵਿਸ਼ਵ ਪੰਜਾਬੀ ਸਭਾ ਦੇ। ਔਰ ਪੰਜਾਬੀ, ਪੰਜਾਬ, ਪੰਜਾਬੀ, ਪੰਜਾਬੀਅਤ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਪੰਜਾਬੀ ਬੋਲੀ ਵਿਸ਼ਵ ਪੰਜਾਬੀ ਨੂੰ ਇੱਥੇ ਸਾਰਿਆਂ ਨੂੰ ਮਾਂ ਬੋਲੀ ਲਈ ਇੱਥੇ ਸੱਦਿਆ ਗਿਆ ਹੈ। ਅੱਜ ਸਾਡੀ ਵੋਟ ਤੇ ਸਾਡਾ ਆਪਣਾ ਜਿਹੜਾ ਵਿਸ਼ਵ ਪੰਜਾਬੀ ਮਾਂ ਬੋਲੀ ਨੂੰ ਪ੍ਰਮੋਟ ਕਰਨ ਵਾਸਤੇ, ਜਿਹੜਾ ਕਿ ਪੂਰੇ ਇੰਡੀਆ, ਪੰਜਾਬ, ਪੂਰੇ ਕੈਨੇਡਾ, ਪੂਰੇ ਵਰਲਡ 'ਚ ਸਾਡਾ ਜਿਹੜਾ ਇਹ ਫੈਲਿਆ ਹੋਇਆ ਹੈ। ਅੱਜ ਸ- ਅਸੀਂ ਇੱਥੇ ਸਾਰੇ ਪ੍ਰੋਫੈਸਰ ਲੇਕ ਤੇ ਆਏ ਆ, ਵੋਟਿੰਗ ਹੋਣੀ ਹੈ। ਸਾਡੇ ਚੇਅਰਮੈਨ ਚੇਅਰਮੈਨ ਡਾਕਟਰ ਦਲਬੀਰ ਸਿੰਘ ਕਥੂਰੀਆ ਜੀ ਤੇ ਸਾਡੀ ਸਾਰੀ ਟੀਮ, ਬਿੱਟਾ ਜੀ ਜਿਹੜੇ ਕਿ ਸਾਡੇ ਬਹੁਤ ਵੱਡੇ ਪੱਤਰਕਾਰ ਨੇ, ਇੰਨੇ ਚੰਗੇ ਕੰਮ ਕਰ ਰਹੇ ਨੇ, ਤੇ ਤੇ ਮੇਰੇ ਹਸਬੈਂਡ ਇਹ ਵੀ ਇੱਥੋਂ ਦੇ ਵਿਸ਼ਵ ਪੰਜਾਬੀ ਦੇ ਮੈਂਬਰ ਨੇ, ਪ੍ਰਧਾਨ ਨੂੰ। ਅਸੀਂ ਸਾਰੇ ਸਾਰੇ ਇੱਥੇ ਆਏ ਆ। ਸਾਡੀ ਟੀਮ ਬਹੁਤ ਜ਼ਿਆਦਾ ਕੰਮ ਕਰ ਰਹੀ ਹੈ। ਵਿਸ਼ਵ ਪੰਜਾਬੀ ਜਿੰਦਾਬਾਦ। ਸਾਡੀ ਮਾਂ ਬੋਲੀ ਲਈ ਅਸੀਂ ਸਾਰੇ ਰਲ ਕੇ ਕੰਮ ਕਰਨੇ ਆ। ਇੰਡੀਆ ਤੇ ਹੈ ਹੀ ਹੈ, ਪਰ ਪ- ਜਿੰਨੀ ਅਸੀਂ ਕੈਨੇਡਾ 'ਚ ਪੰਜਾਬੀ ਮਾਂ ਬੋਲੀ ਨੂੰ ਦੇ ਰਹੇ ਹਾਂ ਬਹੁਤ ਜ਼ਿਆਦਾ ਮਾਣ ਸਤਿਕਾਰ ਤੇ ਸਾਰੇ ਜੋ ਕੁਛ ਵੀ ਹੈ, ਇਹਨੂੰ ਪਰਮਾਤਮਾ ਦਿਨ ਦੁਗਣੀ ਰਾਤ ਚੌਗਣੀ ਤਰੱਕੀ ਦੇਵੇ। ਚੇਅਰਮੈਨ ਡਾਕਟਰ ਦਲਬੀਰ ਸਿੰਘ ਕਥੂਰੀਆ ਤੇ ਇਹਨਾਂ ਦੀ ਟੀਮ ਦਿਨ ਦੁਗਣੀ ਰਾਤ ਚੌਗਣੀ ਤਰੱਕੀ ਕਰੇ। ਇੱਦਾਂ ਹੀ ਹਰ ਰੋਜ਼ ਕੋਈ ਨਾ ਕੋਈ ਮੇਲੇ ਸਮਾਗਮ ਹੁੰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪ੍ਰੋਫੈਸਰ ਲੇਕ ਉੱਤੇ ਬੋਟ ਲੇ ਬੋਟ ਲੇਕ ਵਿੱਚ, ਬੋਟ ਲੇਕ ਕਲੱਬ ਵਿੱਚ ਹਿੱਸਾ ਲੈਣ ਆਏ ਹੈਗੇ ਹਾਂ। ਕਥੂਰੀਆ ਸਾਹਿਬ ਵਿਸ਼ਵ ਪੰਜਾਬੀ ਸਭਾ ਦੇ ਪ੍ਰਧਾਨ ਜਿਹੜੇ ਹੈਗੇ ਨੇ, ਉਸ ਉਸ ਸੰਸਥਾ ਵੱਲੋਂ ਇਹ ਸਾਰੇ ਹੀ ਮੈਂਬਰ ਇੱਥੇ ਆਪਣਾ ਪ੍ਰਮੋਟ ਕਰਨ ਵਾਸਤੇ ਪੰਜਾਬੀ ਮਾਂ ਸਭਾ ਨੂੰ ਤੇ ਇੱਥੇ ਪਹੁੰਚੇ ਹੈਗੇ ਨੇ ਤੇ ਇੱਥੇ ਬਹੁਤ ਸਾਰਾ ਫਨ ਤੇ ਰੌਣਕਾਂ ਲੱਗ ਰਹੀਆਂ ਨੇ ਸਿਟੀ ਆਫ ਬਰੈਂਪਟਨ ਵੱਲੋਂ। ਤੁਹਾਡਾ ਸਭ ਦਾ ਧੰਨਵਾਦ।
ਅੱਜ ਅਸੀਂ ਪ੍ਰੋਫੈਸਰ ਲੇਕ ਦੇ ਉੱਪਰ ਪਹੁੰਚੇ ਹਾਂ। ਵਿਸ਼ਵ ਪੰਜਾਬੀ ਸਭਾ ਕੈਨੇਡਾ ਦੀ ਸਮੁੱਚੀ ਟੀਮ, ਜੋ ਕਿ ਅੱਜ ਇੱਥੇ ਪਰੇਡ ਜਿਹੜੀ ਬਰੈਂਪਟਨ ਵੱਲੋਂ ਬੋਟ ਰੇਸ ਕੀਤੀ ਗਈ ਹੈ, ਇਹ ਪਰੇ- ਪਰੇਡ ਜਿਹੜੀ ਹੈਗੀ ਹੈ ਕਿ ਕਿ ਵਨ ਸਿਟੀ ਮੈਨੀ ਕਲਚਰਸ ਦੇ ਥੀਮ ਨੂੰ ਲੈ ਕੇ ਹੈ ਔਰ ਵੱਖ-ਵੱਖ ਸਾਰੀਆਂ ਹੀ ਸੰਸਥਾਵਾਂ, ਵੱਖ-ਵੱਖ ਕਮਿਊਨਿਟੀ ਦੇ ਲੋਕ ਅੱਜ ਇੱਥੇ ਪਹੁੰਚੇ ਨੇ। ਵਿਸ਼ਵ ਪੰਜਾਬੀ ਸਭਾ ਕੈਨੇਡਾ ਵੀ ਆਪਣੀ ਮਾਂ ਬੋਲੀ, ਆਪਣੇ ਪੰਜਾਬੀ ਸੱਭਿਆਚਾਰ, ਆਪਣੇ ਵਿਰਸੇ ਨੂੰ ਪ੍ਰਮੋਟ ਕਰਨ ਲਈ ਇੱਥੇ ਪਹੁੰਚੀ ਹੈ। ਤੁਹਾਡਾ ਸਾਰਿਆਂ ਦਾ ਇੱਥੇ ਆਉਣ ਤੇ ਨਿੱਘਾ ਸਵਾਗਤ ਕਰਦੇ ਹਾਂ। ਜੀ ਆਇਆਂ ਨੂੰ।
ਅੱਜ ਬਹੁਤ ਵਧੀਆ ਮੌਕਾ ਜੀ, ਪੰਦਰਵੀਂ ਬੋਟ ਰੇਸ ਜਿਹੜੀ ਹੈ ਹੋ ਰਹੀ ਹੈ, ਉਹਦੇ 'ਚ ਆਪਣੀ ਪੰਜਾਬੀ ਕਮਿਊਨਿਟੀ, ਵਿਸ਼ਵ ਪੰਜਾਬੀ ਸਭਾ ਆਪਣਾ ਪੂਰੀ ਆਪਣੀ ਟੀਮ ਲੈ ਕੇ ਹਾਜ਼ਰ ਹੋਏ ਹਾਂ ਤਾਂ ਕਿ ਅਸੀਂ ਜਿਹੜੀਆਂ ਸਾਰੀਆਂ ਕਮੇਟੀਆਂ ਇਕੱਠੀਆਂ ਹੋ ਕੇ ਕੰਮ ਕਰਦੀਆਂ, ਉਹਨਾਂ ਦੀ ਰਲ ਮਿਲ ਸਕੀਏ। ਅੱਜ ਸਾਡਾ ਆਪਣਾ ਢੋਲ ਹੈ, ਆਪਣੀ ਟੀਮ ਹੈ, ਆਪਣਾ ਪਰਿਵਾਰ ਹੈ ਵਿਸ਼ਵ ਪੰਜਾਬੀ ਸਭਾ ਦਾ। ਅਸੀਂ ਜਿਹੜਾ ਇਹਦੇ 'ਚ ਪਾਰਟੀਸਪੇਟ ਕਰ ਰਹੇ ਹਾਂ। ਮਾਂ ਬੋਲੀ ਪੰਜਾਬੀ ਜਿੰਦਾਬਾਦ।
ਮਾਂ ਬੋਲੀ ਪੰਜਾਬੀ, ਮਾਂ ਬੋਲੀ ਪੰਜਾਬੀ, ਮਾਂ ਬੋਲੀ ਪੰਜਾਬੀ, ਮਾਂ ਬੋਲੀ ਪੰਜਾਬੀ।
In today's world, where the world is getting so smaller with the you know with everything, with communication, with transportation and social media, it's very important to do away with all those country barriers. And I think it, that is what Brampton Boat Race represents, because here you see communities from different communities. So Nepal could not be behind. So that is why we are here cheering for Nepal, but at the same time being a part of this huge community event, Brampton Boat Race. Thank you to the uh, team of Brampton Boat Race and especially to the founder, director, uh, president, uh, Kurian. I think that one man has been doing this for last sixteen, seventeen years, if I'm not wrong. So kudos to the team.
ਮੈਂ ਗੁਰਪ੍ਰੀਤ ਸਿੰਘ ਹੇਰ, ਅਲਫਾ ਮੋਟਰ ਕਲੱਬ ਤੋਂ। ਅ, ਅੱਜ ਮੈਂ ਸਾਰਿਆਂ ਦਾ ਇੱਥੇ ਬੜਾ ਸਵਾਗਤ ਕਰਦਾ ਤੇ ਨਾਲ ਆਪਣੀ ਟੀਮ ਜਿਹੜੀ ਸਾਡੀ ਪੰਜਾਬੀ ਮਾਂ ਬੋਲੀ ਦਾ ਅ, ਜਿਹੜਾ ਸਾਰਾ ਅੱਜ ਪੂਰਾ ਪਰਿਵਾਰ ਆਇਆ, ਉਹਨਾਂ ਦਾ ਬੜਾ ਧੰਨਵਾਦੀ ਆ ਕਿ ਇੱਥੇ ਸਾਡੇ ਜਿਹੜੇ ਮੋਟਰ ਬੋਟ ਕਲੱਬ ਦੇ ਉੱਤੇ ਆਪਣੀਆਂ ਸੇਵਾਵਾਂ ਦੇਣ ਆਏ ਆ ਤੇ ਉਹਦੇ ਵਿੱਚ ਆਪਣੀ ਸ਼ਮੂਲੀਅਤ ਕਰਨ ਆਏ ਆ। ਤੇ ਜਿਹੜਾ ਹਿੰਦੁਸਤਾਨ ਦਾ ਜਿਹੜਾ ਕਲਚਰ ਆ, ਉਹ ਇੱਥੇ ਵੀ ਲੋਕ ਕੈਨੇਡਾ ਦੇ ਵਿੱਚ ਬੜਾ ਵਧੀਆ ਤਰੀਕੇ ਨਾਲ ਪ੍ਰਮੋਟ ਕਰਦੇ ਆ ਤੇ ਸਾਰੀ ਮੈਂ ਕਮਿਊਨਿਟੀ ਦਾ ਬਹੁਤ ਧੰਨਵਾਦੀ ਆ। Thank you very much ਸਾਰਿਆਂ ਦਾ ਜੀ।
ਪੀਟੀਸੀ ਪ੍ਰੋਗਰਾਮ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਹਿਲਾਂ ਮੇਰੇ ਵੱਲੋਂ, ਦਲਬੀਰ ਸਿੰਘ ਕਥੂਰੀਆ, ਚੇਅਰਮੈਨ, ਵਿਸ਼ਵ ਪੰਜਾਬੀ ਸਭਾ ਕੈਨੇਡਾ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ, ਸਲਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪੰਦਰਵੀਂ ਬੋਟ ਰੇਸ ਹੋ ਰਹੀ ਹੈ ਇੱਥੇ ਪਾਰਕ ਦੇ ਵਿੱਚ, ਉੱਥੇ ਵਿੱਚ ਅਸੀਂ ਸ਼ਾਮਲ ਹੋਣ ਲਈ ਆਏ ਹਾਂ। ਵਿਸ਼ਵ ਪੰਜਾਬੀ ਸਭਾ ਦੀ ਸਾਰੀ ਟੀਮ ਹੈ, ਸਾਡੀ ਯੰਗ ਜਨਰੇਸ਼ਨ ਦੀ ਸਾਰੀ ਟੀਮ ਸਾਰੀ ਆਈ ਹੋਈ ਹੈ। ਸਾਡੇ ਸਾਰੇ ਹੀ ਭੈਣ ਭਰਾ ਜਿੰਨੇ ਵੀ ਆਏ ਆ, ਅਸੀਂ ਵਿਸ਼ਵ ਪੰਜਾਬੀ ਸਭਾ ਵੱਲੋਂ ਸ਼ਮੂਲੀਅਤ ਕਰਨ ਲਈ ਆਏ ਹਾਂ, ਕਿਉਂਕਿ ਬਰੈਂਪਟਨ ਜਿਹੜਾ ਹੈ ਮਲਟੀਕਲਚਰਲ ਸਿਟੀ ਹੈ ਔਰ ਸਾਰੇ ਮਲਟੀਕਲਚਰ ਦੇ ਹਿਸਾਬ ਦੇ ਨਾਲ ਨਾਲ ਇੱਥੇ ਬੋਟ ਰੇਸ ਜਿਹੜੀ ਹੈ ਹਰ ਸਾਲ ਹੁੰਦੀ ਹੈ। ਇਹ ਪੰਦਰਵੀਂ ਬੋਟ ਰੇਸ ਹੈ ਜਿਹਦੇ 'ਚ ਅੱਜ ਪਹਿਲੀ ਵਾਰ ਵਿਸ਼ਵ ਪੰਜਾਬੀ ਸਭਾ ਨੇ ਭਾਗ ਲਿਆ ਔਰ ਸਾਨੂੰ ਬੜੀ ਖੁਸ਼ੀ ਹੈ ਕਿ ਅਸੀਂ ਸਾਰੇ ਰਲ ਮਿਲ ਕੇ ਇਹ ਜਿਹੜੇ ਦਿਨ ਮਨਾਉਂਦੇ ਹਾਂ। ਬੜੀ ਖੁਸ਼ੀ ਦਾ ਦਿਨ ਅੱਜ। ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਔਰ ਪੀਟੀਸੀ ਵੇਖਣ ਵਾਲੇ ਸਾਰਿਆਂ ਨੂੰ ਵਿਸ਼ਵ ਪੰਜਾਬੀ ਸਭਾ ਵੱਲੋਂ ਜੈ ਪੰਜਾਬੀ, ਪੰਜਾਬੀ ਜਿੰਦਾਬਾਦ।
ਹਾਂਜੀ, ਅਸੀਂ ਬਰੈਂਪਟਨ ਬੋਟ ਰੇਸ 'ਚ ਆਏ ਹੋਏ ਹਾਂ। ਅਸੀਂ ਸਪਾਂਸਰ ਕੀਤਾ ਹੈ ਭਾਰਤ ਦੇਵ ਮੰਦਿਰ, ਜਿਹੜੀ ਸਾਡੀ ਕਮਿਊਨਿਟੀ ਹੈ, ਮੰਦਿਰ ਬਣਾ ਰਹੇ ਹਾਂ ਅਸੀਂ। ਤਾਂ ਅਸੀਂ ਸਾਰਿਆਂ ਨੂੰ ਟੁਗੇਦਰ ਕਰਨ ਵਾਸਤੇ ਇੱਥੇ ਆਏ ਹਾਂ ਵੀ ਸਾਡੇ ਨਾਲ ਜੁੜੋ ਤਾਂ ਲੋਕਾਂ ਦੀ ਸੇਵਾ ਕਰੋ। ਅ, ਸਾਡਾ ਐਡਰੈਸ ਹੈਗਾ hundred Petosa Drive, Brampton. Phone number ਹੈਗਾ four one six three zero five one two nine zero. Thank you.
Name is Manshvi. हम यहाँ पे इसलिए जुड़े हैं क्योंकि हम सपोर्ट करना चाहते हैं कि ज़्यादा से ज़्यादा मंदिर बने और गुरुद्वारे भी बने, जिससे सब कुछ एक साथ हो, सब लोग एक साथ रहे, जिससे कम्युनिटी में अच्छा प्रभाव पड़े। धन्यवाद।
हम सब यहाँ पे एक साथ जुड़ने के लिए, अपने रिलीजियस, अपने कल्चर को आगे बढ़ावा देने के लिए, ताकि और कंट्रीज़ में भी उनको इन्फ्लुएंस कर सके कि हम अपनी कंट्रीज़ और अपने कल्चर को आगे ज़्यादा से ज़्यादा ला सकें।
So hi, it's myself Deepak there. So आज हम बालाजी मंदिर की तरफ से और टीएनजी की तरफ से यहाँ पर जुड़े हैं एंड हम ये बताना चाह रहे हैं कि आज हम यहाँ पर आए हैं, हम बालाजी मंदिर को रिप्रेजेंट कर रहे हैं, जिसमें कि हमारी कम्युनिटी जो कि बालाजी मंदिर के साथ ज़्यादा से ज़्यादा जुड़े, ताकि और कम्युनिटी बढ़े और और हम अपने अपने कल्चर को और ज़्यादा लोगों की तरफ जाके ले जाके बढ़ा सकें। Thank you.
Hello everyone, सो मेरा नाम सिमर है और हम भारत देव मंदिर and T N G sunrise company की तरफ से यहाँ पे आए हैं। हम इनको स्पॉन्सर कर रहे हैं और uh, हमारी कंपनी जो है T N G sunrise services, वो है hundred Petosa Drive, Suite two one one, Brampton में और हम लोग मॉर्गेजेस, टैक्स फाइलिंग और रीफाइनेंसिंग करते हैं। अगर आपको किसी भी तरह का कोई हेल्प कभी भी चाहिए हो तो आप हमें कांटेक्ट कर सकते हैं और you can call us at four one six seven eight one four one six one.
Hi, this is Mars Patel. We are charity of uh, Bharat Dev Mandir. We are organizing. We are organizing to get a charity. We have uh, many. We have gained. Uh, we get, we are looking forward about our community.
Growing our culture in Canada. Many of them are living homeless and we are supporting them by funding and providing the food and every necessities to them.
Test ਹਮੇਸ਼ਾ ਉਹ ਕਰਨੇ ਹੈਗੇ ਆ। ਜੇ ਨਹੀਂ ਉਹ ਕੰਮ ਕਰਦੇ, ਦਸਾਂ ਸਾਲਾਂ ਬਾਅਦ ਤੁਹਾਨੂੰ ਨਵਾਂ ਸਮੋਕ ਅਲਾਰਮ ਆਪਦੇ ਘਰ ਚ ਲਾਉਣਾ ਚਾਹੀਦਾ, ਹਰੇਕ ਸਟੋਰੀ ਤੇ ਹੋਣਾ ਚਾਹੀਦਾ। ਤੇ ਇਹ ਤੁਹਾਡੀ ਬ- ਸਾਡੀ ਬੇਨਤੀ ਬੇਨਤੀ ਹੈਗੀ ਹੈ ਕਮਿਊਨਿਟੀ ਨੂੰ ਵੀ ਤੁਸੀਂ ਇਹ ਚੈੱਕ ਕਰਿਆ ਕਰੋ, ਟੈਸਟ ਕਰਿਆ ਕਰੋ। ਉਸ ਨਾਲ ਤੁਸੀਂ ਆਪਣੇ ਆਪ, ਆਪਦੇ ਸਾਰੇ ਪਰਿਵਾਰ ਨੂੰ ਸੇਫ ਰੱਖ ਸਕਦੇ ਆ। ਅਸੀਂ ਐਮਰਜੈਂਸੀ ਸਰਵਿਸਿਜ਼ ਵੱਲੋਂ ਅਸੀਂ ਇਹ ਕਹਿਣਾ ਚਾਹੁੰਦੇ ਹਾਂ, ਅੱਜ ਗਰਮੀ ਬਹੁਤ ਆ, ਸੋ ਤੁਸੀਂ ਆਪਣੇ ਆਪ ਸਨਸਕ੍ਰੀਨ ਪਾ ਕੇ ਰੱਖੋ। ਤੁਸੀਂ ਅ, ਜਿਹੜਾ ਕੁਛ ਤੁਸੀਂ ਲਾਈਫ ਜੈਕਟ, ਤੁਸੀਂ ਪਾਣੀ ਦੇ ਨੇੜੇ ਤੁਸੀਂ ਤਰਨਾ ਹੈਗਾ, ਤੁਸੀਂ ਸ- ਇਹ ਸੇਫਟੀ ਤੁਸੀਂ ਹਮੇਸ਼ਾ ਟੌਪ ਆਫ ਮਾਈਂਡ ਰੱਖਣੀ ਚਾਹੀਦੀ ਆ। ਕਈ ਕਈ ਜਾਣੇ ਕਮਿਊਨਿਟੀ ਦੇ ਵਿੱਚ ਆਪਣੀ ਹੁਣ ਜਿਹੜੀ ਇੰਡੀਅਨ ਕੁਕਿੰਗ ਹੈਗੀ ਆ, ਕਾਫੀ ਧੂਆਂ ਹੋ ਜਾਂਦਾ ਜਦੋਂ ਆਪਾਂ ਕੋਈ ਸਬਜ਼ੀ ਜਾਂ ਪਰੌਂਠੇ ਪਕਾਉਂਦੇ ਆ। ਤੁਸੀਂ ਹਮੇਸ਼ਾ ਇਹ ਸੋਚੋ ਵੀ ਜਿਹੜੀ ਤੁਹਾਡਾ ਜਿੱਥੇ ਤੁਹਾਡਾ ਕਿਚਨ ਹੈਗਾ, ਤੁਸੀਂ ਨਹੀਂ ਤਾਂ ਵਿੰਡੋ ਖੋਲ ਲਓ, ਪਰ ਜਿਹੜਾ ਤੁਹਾਡਾ ਸਮੋਕ ਅਲਾਰਮ ਆ, ਉਹ ਕਦੇ ਨਹੀਂ ਕੋਈ ਸਰਕਮਸਟੈਂਸ ਦੇ ਵਿੱਚ ਬੰਦ ਕਰਨਾ ਚਾਹੀਦਾ ਜਾਂ ਡਿਸਕਨੈਕਟ ਕਰਨਾ ਚਾਹੀਦਾ। ਉਹ ਹਮੇਸ਼ਾ ਲੱਗਣਾ ਚਾਹੀਦਾ, ਨਹੀਂ ਤਾਂ ਤੁਹਾਡੇ ਪਰਿਵਾਰ ਵਾਸਤੇ ਬਹੁਤ ਜ਼ਿਆਦਾ ਖਤਰਾ ਹੋ ਸਕਦਾ, ਤੁਸੀਂ ਤੁਹਾਨੂੰ ਬਹੁਤ ਵੱਡਾ ਫਾਈਨ ਲੱਗ ਸਕਦਾ। ਤੇ ਅ, ਜਿੱਥੇ ਤੁਸੀਂ ਆਪਦੇ ਸਿੰਪਲੀ ਤੁਸੀਂ ਸਮੋਕ ਅਲਾਰਮ ਰੱਖ ਸਕਦੇ ਆ, ਤੁਸੀਂ ਹਮੇਸ਼ਾ ਇੱਕ ਮਹੀਨੇ ਬਾਅਦ ਟੈਸਟ ਕਰੋ। ਜੇ ਤੁਹਾਡੇ ਦਸ ਸਾਲ ਤੋਂ ਜ਼ਿਆਦਾ ਹੋ ਗਿਆ ਤੁਹਾਡਾ ਸਮੋਕ ਅਲਾਰਮ, ਉਹ ਤੁਹਾਨੂੰ ਬਦਲਣਾ ਚਾਹੀਦਾ। ਤੁਸੀਂ ਕੋਈ ਦੁਕਾਨ 'ਚ ਜਾ ਕੇ ਨਵਾਂ ਸਮੋਕ ਅਲਾਰਮ ਲੈ ਸਕਦੇ ਆ। ਸੋ ਹਾਂਜੀ, ਕਮਿਊਨਿਟੀ ਦੇ ਵਿੱਚ ਹੁਣ ਆਪਾਂ ਸੋਚਦੇ ਹਾਂ, ਆਪਣੀ ਪ੍ਰੋਡੋਮੀਨੈਂਟਲੀ ਬਰੈਂਪਟਨ ਦੇ ਵਿੱਚ ਪੰਜਾਬੀ ਕਮਿਊਨਿਟੀ ਹੈਗੀ ਆ, ਸੋ ਇਸ ਕਰਕੇ ਜਿਹੜੇ ਆਪਣੇ ਕੁਕਿੰਗ ਦੇ ਤਰੀਕੇ ਹੈਗੇ ਆ, ਤੁਹਾਨੂੰ ਆਪਣੇ ਆਪ ਨੂੰ ਸੇਫ ਰੱਖਣ ਦੀ ਸਿਰਫ ਇਹ ਤੁਹਾਨੂੰ ਸੋਚਣਾ ਚਾਹੀਦਾ ਵੀ ਸਾਡਾ ਪਰਿਵਾਰ ਕਿਸ ਕਿਸ ਤਰ੍ਹਾਂ ਸੇਫ ਰੱਖ ਸਕਦੇ ਆ। ਵਿਆਹ ਸ਼ਾਦੀਆਂ ਵਿੱਚ ਜੇ ਤੁਸੀਂ ਗਰਾਜ ਦੇ ਵਿੱਚ ਕੁਕਿੰਗ ਕਰਦੇ ਆ, ਇਹ ਬਿਲਕੁਲ ਮਨਾ ਹੈਗਾ। ਆਪਾਂ ਲੋਹੜੀ ਵਾਲੇ ਟਾਈਮ ਆਪਾਂ ਓਪਨ ਬਰਨਿੰਗ ਕਰਦੇ ਆ, ਇਹ ਬਿਲਕੁਲ ਬੈਨ ਹੈਗਾ ਬਰੈਂਪਟਨ ਦੇ ਵਿੱਚ। ਸੋ ਇਹੋ ਜਿਹੀਆਂ ਗੱਲਾਂ ਤੁਹਾਨੂੰ ਆਪਣੇ ਆਪ ਨੂੰ ਐਡਜਸਟ ਕਰਨੀਆਂ ਚਾਹੀਦੀਆਂ। ਇਹ ਸੇਫਟੀ ਕਰਕੇ, ਪਬਲਿਕ ਸੇਫਟੀ ਕਰਕੇ ਇਹ ਅਸੂਲ ਬਣੇ ਹੋਏ ਆ। ਪਬਲਿਕ ਸੇਫਟੀ ਦੇ ਵਿੱਚ ਆਪਦਾ ਕਰੀਅਰ ਸਟਾਰਟ ਕਰਨਾ ਬਹੁਤ ਵਧੀਆ ਚੀਜ਼ ਹੈਗੀ ਆ। ਅ, ਸਾਡੀ ਜਿਹੜੀ ਰਿਕਰੂਟਮੈਂਟ ਹੈਗੀ ਆ ਫਾਇਰ ਬਰੈਂਪਟਨ ਫਾਇਰ ਦੇ ਵਿੱਚ, ਫਾਇਰ ਡਿਪਾਰਟਮੈਂਟ ਦੇ ਵਿੱਚ, ਤੁਸੀਂ ਬਰੈਂਪਟਨ ਸਿਟੀ ਆਫ ਬਰੈਂਪਟਨ ਦੇ ਵੈਬਸਾਈਟ ਤੇ ਦੇਖ ਸਕਦੇ ਆ। ਤੁਸੀਂ ਆਪਣੇ ਆਪ ਨੂੰ, ਤੁਹਾਡੇ ਇਹ ਕ੍ਰੈਡੈਂਸ਼ੀਅਲਸ ਹੈਗੇ ਆ, ਅ, ਕੋਈ ਫਾਇਰ ਫਾਈਟਿੰਗ ਵਾਲੇ ਜਿਹੜੇ ਕੋਰਸ ਹੈਗੇ, ਤੁਸੀਂ ਉਹ ਲੈ ਸਕਦੇ ਆ। ਸਿਰਫ ਫਾਇਰ ਫਾਈਟਿੰਗ ਨਹੀਂ, ਫਾਇਰ ਪ੍ਰੀਵੈਂਸ਼ਨ ਵੀ ਤੁਸੀਂ ਉਸ ਏਰੀਆ 'ਚ ਵੀ ਜਾ ਸਕਦੇ ਆ। ਪਬਲਿਕ ਐਜੂਕੇਸ਼ਨ ਦੇ ਵਿੱਚ ਵੀ ਕਈ ਹਿੱਸੇ ਹੈਗੇ ਆ ਫਾਇਰ ਸਰਵਿਸ ਦੇ ਵਿੱਚ, ਜਿਸ ਤਰ੍ਹਾਂ ਤੁਸੀਂ ਇੰਟਰਸਟ ਲੈ ਸਕਦੇ ਆ। ਜੇ ਤੁਹਾਡੀ ਇੰਜੀਨੀਅਰਿੰਗ ਦੀ ਤੁਹਾਡੀ ਸਪੈਸ਼ਲਟੀ ਹੈਗੀ ਆ, ਤੁਸੀਂ ਫਾਇਰ ਪ੍ਰੀਵੈਂਸ਼ਨ ਦੇ ਵਿੱਚ ਬਿਲਡਿੰਗ ਕੋਡ, ਫਾਇਰ ਕੋਡ ਉਹ ਰੈਗੂਲੇਟ ਕਰ ਸਕਦੇ ਆ। ਸੋ ਜਿਹੜੇ ਸਾਰੇ ਕ੍ਰੈਡੈਂਸ਼ੀਅਲ ਹੈਗੇ, ਤੁਸੀਂ ਪਤਾ ਕਰ ਸਕਦੇ ਆ, ਜਾਣਕਾਰੀ ਕਰ ਸਕਦੇ ਆ ਯੂਨੀਵਰਸਿਟੀਜ਼ ਦੇ ਵਿੱਚ fire protection technology, fire engineering, fire fighting, ਇਹ ਕਈ ਜਿਹੜੇ ਕਾਲਜਸ ਹੈਗੇ ਆ, ਤੁਸੀਂ ਉਸ ਤਰ੍ਹਾਂ ਪਤਾ ਕਰ ਸਕਦੇ ਆ ਵੀ ਤੁਹਾਨੂੰ ਕਿਹੜੇ ਕੁਆਲੀਫਿਕੇਸ਼ਨ ਚਾਹੀਦੇ ਆ। ਮੈਂ ਆਪਦੀ ਕਮਿਊਨਿਟੀ ਨੂੰ ਸਰਵ, ਇਹ ਸੇਵਾ ਹੈਗੀ ਆ ਸਾਡੀ ਕਮਿਊਨਿਟੀ ਲਈ, ਇਹ ਸੇਵਾ, ਤੇ ਸਪੈਸ਼ਲੀ ਆਪਣੀ ਸਿੱਖ ਕਮਿਊਨਿਟੀ ਦੇ ਵਿੱਚ ਆਪਣੀ ਇਹ ਧਰਮ ਦੇ ਵਿੱਚ ਲਿਖਿਆ ਸੇਵੀ ਸੇਵਾ ਕਰਨ ਦਾ ਸਭ ਤੋਂ ਵੱਡੀ ਗੱਲ ਹੈਗੀ ਆ। ਸੋ ਸੇਵਾ ਸਭ ਤੋਂ ਜ਼ਰੂਰੀ ਆ।
आज यहाँ पर हम बोट रेस कर रहे हैं जो कुरियन ने ऑर्गेनाइज किया है। यहाँ देखिए कितना कल्चरल Diversity आपको देखिए यहाँ पे परेड दिखाई देगी, then there is a boat race.
ये one of the biggest event in Canada, one of the only one kind of boat race, and this will happen right now. And thank you all for joining. Right now we're starting the procession. Thank you.
ਬੋਲ ਪੰਜਾਬੀ ਬੋਲ ਸ਼ੇਰਾ, ਬੋਲ ਪੰਜਾਬੀ ਬੋਲ, ਬੋਲ ਪੰਜਾਬੀ ਬੋਲ ਸ਼ੇਰਾ, ਬੋਲ ਪੰਜਾਬੀ ਬੋਲ। ਮਾਂ ਬੋਲੀ ਦੇ ਬੋਲ ਨੇ ਸੁੱਚੇ, ਬੋਲ ਵਜਾ ਕੇ ਢੋਲ। ਬੋਲ ਪੰਜਾਬੀ ਬੋਲ ਸ਼ੇਰਾ, ਬੋਲ ਪੰਜਾਬੀ ਬੋਲ, ਬੋਲ ਪੰਜਾਬੀ ਬੋਲ ਸ਼ੇਰਾ, ਬੋਲ ਪੰਜਾਬੀ ਬੋਲ, ਬੋਲ ਪੰਜਾਬੀ ਬੋਲ ਸ਼ੇਰਾ, ਬੋਲ ਪੰਜਾ। ਮਾਂ ਬੋਲੀ ਦੇ ਬੋਲ ਨੇ ਸੁੱਚੇ, ਬੋਲ ਵਜਾ ਕੇ ਢੋਲ। ਬੋਲ ਪੰਜਾਬੀ ਬੋਲ ਸ਼ੇਰਾ, ਬੋਲ ਬੋਲ। ਖੋਲ ਕੇ ਵੇਖ ਸੰਦੂਕ ਤੂੰ ਮਾਂ ਦਾ, ਕਿੰਨੇ ਹੀਰੇ ਪੰਨੇ। ਖੋਲ ਕੇ ਵੇਖ ਸੰਦੂਕ ਤੂੰ ਮਾਂ ਦਾ, ਕਿੰਨੇ ਹੀਰੇ ਪੰਨੇ। ਹਾਸ਼ਮ ਲਾਲ ਦਮੋਦਰ ਬਾਹੂ, ਮੋਤੀ ਵੰਨ ਸਵੰਨੇ। ਹਾਸ਼ਮ ਲਾਲ ਦਮੋਦਰ ਬਾਹੂ, ਮੋਤੀ ਵੰਨ ਸਵੰਨੇ। ਫਰੀਦ ਤੇ ਨਾਨਕ ਵਾਰਿਸ ਬੁੱਲਾ, ਫਰੀਦ ਤੇ ਨਾਨਕ ਵਾਰਿਸ ਬੁੱਲਾ, ਭਰ ਗਏ ਮਾਂ ਦੀ ਝੋਲ।
ਬੋਲ ਪੰਜਾਬੀ ਬੋਲ ਸ਼ੇਰਾ, ਬੋਲ ਪੰਜਾਬੀ ਬੋਲ, ਬੋਲ ਪੰਜਾਬੀ ਬੋਲ ਸ਼ੇਰਾ, ਬੋਲ ਪੰਜਾਬੀ।
ਬੋਲ। ਬੋਲੀਆਂ ਸਿੱਖ ਲੈ ਜਿੰਨੀਆਂ ਵੀ ਤੂੰ ਸਿੱਖ ਸਕਦਾ ਏ ਸ਼ੇਰਾ, ਮਾਂ ਬੋਲੀ ਦੇ ਬੋਲਾਂ ਬਿਨ ਨਾ ਸੀਨਾ ਠਰਨਾ ਤੇਰਾ। ਮਾਂ ਬੋਲੀ ਦੇ ਬੋਲਾਂ ਬਿਨ ਨਾ ਸੀਨਾ ਠਰਨਾ ਤੇਰਾ। ਰੂਹ ਦੇ ਰੱਜ ਲਈ ਮਾਂ ਬੋਲੀ ਦੇ, ਓ ਰੂਹ ਦੇ ਰੱਜ ਲਈ ਮਾਂ ਬੋਲੀ ਦੇ ਤੁਲਣਾ ਪੈਂਦਾ ਤੋਲ। ਬੋਲ ਪੰਜਾਬੀ ਬੋਲ ਸ਼ੇਰਾ, ਬੋਲ ਪੰਜਾਬੀ ਬੋਲ, ਬੋਲ ਪੰਜਾਬੀ ਬੋਲ ਸ਼ੇਰਾ, ਬੋਲ ਪੰਜਾਬੀ ਬੋਲ। ਤੇ ਮਾਂ ਦੇ ਪੈਰਾਂ ਵਿੱਚ ਹੈ ਜੰਨਤ, ਸੱਚ ਸਿਆਣੇ ਕਹਿੰਦੇ। ਮਾਂ ਬੋਲੀ ਨੂੰ ਭੁੱਲਣ ਵਾਲੇ ਇੱਥੇ ਉਥੇ ਢਹਿੰਦੇ। ਮਾਂ ਦੇ ਪੈਰਾਂ ਵਿੱਚ ਹੈ ਜੰਨਤ, ਸੱਚ ਸਿਆਣੇ ਕਹਿੰਦੇ। ਮਾਂ ਬੋਲੀ ਨੂੰ ਭੁੱਲਣ ਵਾਲੇ ਇੱਥੇ ਉਥੇ ਢਹਿੰਦੇ। ਮਾਂ ਬੋਲੀ ਵਿੱਚ ਬੋਲਿਆ ਬਾਬਾ, ਮਾਂ ਬੋਲੀ ਵਿੱਚ ਬੋਲਿਆ ਬਾਬਾ, ਬੋਲ ਬੜੇ ਅਨਮੋਲ। ਬੋਲ ਪੰਜਾਬੀ ਬੋਲ ਸ਼ੇਰਾ, ਬੋਲ ਪੰਜਾਬੀ ਬੋਲ, ਬੋਲ ਪੰਜਾਬੀ ਬੋਲ ਸ਼ੇਰਾ, ਬੋਲ ਪੰਜਾਬੀ ਬੋਲ, ਬੋਲ ਪੰਜਾਬੀ ਬੋਲ
ਸ਼ੇਰਾ, ਬੋਲ ਪੰਜਾਬੀ ਬੋਲ।
ਤੇਰੀ ਵੇਖ ਬੇਰੁਖੀ ਐਨੀ ਮਾਂ ਤੇਰੀ ਮਰ ਚੱਲੀ, ਤੇਰੀ ਵੇਖ ਬੇਰੁਖੀ ਐਨੀ ਮਾਂ ਤੇਰੀ ਮਰ ਚੱਲੀ। ਕਿਹੜਾ ਰਿੰਨ੍ਹ ਕੇ ਸਾਗ ਖਵਾਊ, ਕੌਣ ਚਬਾਊ ਛੱਲੀ। ਕਿਹੜਾ ਰਿੰਨ੍ਹ ਕੇ ਸਾਗ ਖਵਾਊ, ਕੌਣ ਚਬਾਊ ਛੱਲੀ। ਅਜੇ ਵੀ ਵੇਲਾ ਈ ਬਹਿ ਜਾ ਰਾਣੇ, ਓ ਅਜੇ ਵੀ ਵੇਲਾ ਈ ਬਹਿ ਜਾ ਰਾਣੇ ਮਾਂ ਆਪਣੀ ਦੇ ਕੋਲ। ਬੋਲ ਪੰਜਾਬੀ ਬੋਲ ਸ਼ੇਰਾ, ਬੋਲ ਪੰਜਾਬੀ ਬੋਲ, ਬੋਲ ਪੰਜਾਬੀ ਬੋਲ ਸ਼ੇਰਾ, ਬੋਲ ਪੰਜਾਬੀ ਬੋਲ, ਪੰਜਾਬੀ ਬੋਲ ਪੰਜਾਬੀ, ਪੰਜਾਬੀ ਬੋਲ ਪੰਜਾਬੀ, ਪੰਜਾਬੀ ਬੋਲ ਪੰਜਾਬੀ, ਵਜਾ ਕੇ ਢੋਲ ਪੰਜਾਬੀ, ਪੰਜਾਬੀ ਬੋਲ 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 ਪੰਜਾਬੀ, ਵਜਾ ਕੇ ਢੋਲ ਪੰਜਾਬੀ।
ਬੋਲ ਪੰਜਾਬੀ ਬੋਲ ਸ਼ੇਰਾ, ਬੋਲ ਪੰਜਾਬੀ ਬੋਲ, ਬੋਲ ਪੰਜਾਬੀ ਬੋਲ ਸ਼ੇਰਾ, ਬੋਲ ਪੰਜਾਬੀ।
ਅਸੀਂ ਅੱਜ ਪਹੁੰਚੇ ਹਾਂ Brampton professors lake, Brampton the professor lake, ਜਿੱਥੇ Canadian Nehru trophy boat race ਹੋ ਰਹੀ ਹੈ।
Shivaraman. Thank you. Without your sponsorship, this event is not possible. Thank you for your generous sponsorship and helping and supporting B B R twenty twenty-five.
ਪਿਛਲੇ ਕਾਫੀ ਸਾਲਾਂ ਤੋਂ ਜੋ Kurian ਹੈ, ਉਹ ਆ ਜਿਹੜੀ boat race ਹੈ, ਆ ਇੱਕ India ਦਾ ਬੈਕ ਹੋਮ ਦਾ culture ਹੈ, ਜਿਹੜਾ ਸਾਡੇ ਕੈਨੇਡਾ 'ਚ ਵੀ ਮਿਸ ਨਹੀਂ ਹੋਇਆ।
This is Mister Arun Shivaraman, Remax Gold Realtor, again a proud sponsor of B B R twenty twenty-five.
ਸੋ Canada ਦੇ ਅੰਦਰ boat race ਇੱਥੇ ਕਮਿਊਨਿਟੀ ਨੇ ਵੱਧ ਚੜ੍ਹ ਕੇ Canadians, Indians, Punjabi, Hindu, Muslim, Christians, South Indian ਸਭ ਨੇ ਮਿਲ ਕੇ ਇੱਥੇ part ਲਿੱਤਾ ਹੈ।
We now have, we now have Mister We now have Mister Amarinder Singh, again a big, a big supporter and a proud sponsor of B B R twenty twenty-five.
ਸਾਡੇ honourable member of parliament ਜਿਹ 'ਚ ਰੂਬੀ Sahota, a, Sonia Sidhu, a, Amarpreet so- Sodhi, M P P
He has been a big supporter of B B R for ages, and thanks for the support for our community.
M P P Amarjot Sandhu, Prabmeet Sarkaria, honourable Patrick Brown, mayor Brampton ਦੇ।
It makes a big difference. Thank you, Amarinder ji. Thanks for coming and sponsoring B B R twenty twenty-five.
ਔਰ mayor brown ਨੇ ਇਹਦੇ ਉੱਪਰ ਹਮੇਸ਼ਾ ਇਦਾਂ ਦੇ ਜਿਹੜੇ event ਆ, ਉਹਨਾਂ ਨੂੰ support ਕਰਦੇ ਆ।
Now we have Mister Tarun Genda, again, a big supporter, well-wisher, and a great friend of Kurian ji.
ਸਾਡੇ ਹੋਰ ਵੀ coffee politicians, community ਅਗਰ ਦੇਖੀਏ ਕਿੰਨੀ line-up ਲੱਗੀ ਹੈ। ਔਰ ਵਿਸ਼ਵ ਅ, ਅ, Punjabi ਸਭਾ, Kathuria Sahib, doctor Dalbir Kathuria, ਜਿਹੜੇ ਕਿ ਹਮੇਸ਼ਾ ਇਦਾਂ ਦੇ ਇਵੈਂਟ ਨੂੰ support ਕਰਦੇ ਆ, ਵਿਸ਼ਵ Punjabi ਸਭਾ ਬਰੈਂਪਟਨ, ਉਹਨਾਂ ਦੀ ਤਰਫ ਤੋਂ ਉਹਨਾਂ ਨੂੰ Salute ਹੈ, ਕਿਉਂਕਿ Punjabi ਮਾਂ ਬੋਲੀ ਦੀ ਸੇਵਾ ਕਰਦੇ ਆ ਔਰ community ਦੀ ਹਮੇਸ਼ਾ ਹੱਥ ਫੜਦੇ ਆ।
Mister Tarun Genda Kumarji, please come to the stage. Thank you for supporting B B R twenty twenty-five. Your generous contribution is very helpful in organizing B B R twenty twenty-five. Thank you, Tarun ji. And now we have the Performance Auto Group.
ਉਹਨਾਂ ਨੇ ਵੀ ਇਸ ਰੇਸ ਨੂੰ ਇੱਕ ਸਪੋਰਟ ਦਿੱਤੀ ਹੈ ਆਪਣੇ ਜਰੀਏ।
The Performance Auto Group, is somebody from there?
ਅਸੀਂ ਕਥੂਰੀਆ ਸਾਹਿਬ ਦਾ ਵੀ thanks ਕਰਦੇ ਹਾਂ ਔਰ ਸਾਰੀ community the thanks ਕਰਦੇ ਹਾਂ, ਜਿਹੜੇ ਕਿ ਇਸ ਪ੍ਰੋਫੈਸਰ lake ਦੇ ਅੰਦਰ ਇੰਨਾ ਵੱਡਾ event ਇੰਨੇ ਸਾਲਾਂ ਤੋਂ ਕਰਦੇ ਆ ਰਹੇ ਹੈ।
Jomil, Jomil, Mister Jomil, could you please come to the stage to receive the memento for, on behalf of Performance Auto Group?
ਸੋ ਸਾਰਿਆਂ ਨੂੰ ਸਲੂਟ ਹੈ and thanks to the community for the support.
Yes. Thank you. Thank you the, for the
We have uh, Kuriam, who organized this boat race every year in the Brampton, and we have Mister Doctor Uh, Dalbir Kathuria from Vishwa uh, Punjabi Sabha. Uh, Kuriam, what you will say, community support, every community member they reach here, and for uh, last how many years you are doing this boat race?
Last fifteen years, we are doing this boat race. This boat race is we start initially as a, our community, Malayali community. But right now we converted to all communities here. So there's a lot of communities, uh, politicians, federal level ministers, provincial level ministers, city level, police, fire force, all the communities, everybody participating now. It's like a big event now. So we are really happy to have an event like this, not limiting with our community, but a wider range.
So special thanks to uh, Mayor Patrick Brown and Doctor Dalbir Kathuria, because he always supports such a cause, and uh, Mayor Brown, because he is the one who always initiate these kind of initiatives. We saw his video a couple of days ago promoting this boat race.
Yes, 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 yes. Yes, Mayor, Mayor Brown is one of our uh, backbone. He always with me, always support me. Whatever I ask, he will do for this. So this boat race is happening with the blessing of the all politicians here.
Uh-huh.
Mayor Brown is one of the main, but all the M Ps, M P Ps, uh, everybody keeps supporting this.
Yes, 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 yes.
So community supporting. So this is, it's not a small thing, it's a big thing and a lot of hard work too.
Okay, okay.
ਡਾਕਟਰ ਕਥੂਰੀਆ, ਤੁਸੀਂ ਆ ਹਮੇਸ਼ਾ ਸਪੋਰਟ ਕਰਦੇ ਹੋ, ਹ- ਹਰ ਸਾਲ ਕੋਈ ਨਾ ਕੋਈ ਇਵੈਂਟ, ਚਾਹੇ ਉਹ ਤੀਆਂ ਦਾ ਇਵੈਂਟ ਹੋਏ, ਔਰ ਪੰਜਾਬੀ ਮਾਂ ਬੋਲੀ ਦੀ ਸੇਵਾ, ਤੁਹਾਡੇ ਜਿਹੜੇ ਦਰਵਾਜ਼ੇ ਹਮੇਸ਼ਾ ਖੁੱਲੇ ਰਹਿੰਦੇ ਆ। ਕਿੱਥੋਂ ਆ ਸੇਵਾ ਭਾਵਨਾ ਆਉਂਦੀ ਹੈ?
ਦੇਖੋ, ਇਹ ਤਾਂ ਜੋ ਰਲ ਮਿਲ ਕੇ ਆਪਾਂ ਸਾਰੀਆਂ ਕਮਿਊਨਿਟੀਆਂ ਨਾਲ ਕੰਮ ਕਰਦੀਆਂ, ਆਪਾਂ ਇੱਥੇ ਮਲਟੀਕਲਚਰਲ ਸੋਸਾਇਟੀ ਰਹਿੰਦੇ ਆ। ਆਪਣਾ ਸਾਰਿਆਂ ਦਾ ਫਰਜ਼ ਬਣਦਾ ਕਿ ਆਪਾਂ ਸਾਰੇ ਰਲ ਮਿਲ ਕੇ ਕੰਮ ਕਰੀਏ। ਜੇ ਕੋਈ ਸਾਡੇ ਇਵੈਂਟ ਵੀ ਹੁੰਦੇ ਆ, ਕੋਈ ਰਲ ਮਿਲ ਕੇ ਮਨਾਈਏ। ਮੈਂ thanks ਕਰਦਾ ਮਿਸਟਰ ਕੁਰੀਆਨ ਦਾ ਕਿ ਇਹਨਾਂ ਨੇ ਬਰਾਕ ਕਮਿਊਨਿਟੀ ਦਾ ਵੀ ਮੈਨੂੰ ਐਜ਼ ਅ ਵਾਈਸ ਪ੍ਰੈਜ਼ੀਡੈਂਟ ਚੁਣਿਆ ਹੋਇਆ ਹੈ ਔਰ ਅਸੀਂ ਸਾਰੇ ਰਲ ਮਿਲ ਕੇ ਕੰਮ ਕਰਦੇ ਹਾਂ। ਜਦੋਂ ਬੋਟ ਰੇਸ ਦੀ ਯਾਰ ਕੀ ਗੱਲ ਹੋਈ ਤਾਂ ਮੈਂ ਉਹਨੂੰ ਕਿਹਾ ਜੀ, ਵਿਸ਼ਵ ਪੰਜਾਬੀ ਸਭਾ ਵੱਲੋਂ ਅਸੀਂ ਆਪਣੇ ਵੱਖਰੇ ਬੈਨਰ ਥੱਲੇ ਵੱਖਰੀ ਟੀਮ ਲੈ ਕੇ ਆਵਾਂਗੇ, ਵੱਖਰਾ ਪਰਿਵਾਰ ਲੈ ਕੇ ਆਵਾਂਗੇ। ਸਾਡੇ ਯੰਗਸਟਰ ਵੀ ਹੋਣਗੇ, ਸਾਡੇ ਦੂਜੇ ਸਾਡੇ ਮੈਂਬਰ ਵੀ ਹੋਣਗੇ। ਅੱਜ ਅਸੀਂ ਇਸ ਕਮਿਊਨਿਟੀ ਨੂੰ ਜੁਆਇਨ ਕੀਤਾ। ਪਹਿਲੀ ਵਾਰ ਅਸੀਂ ਬੋਟ ਰੇਸ ਦੇ ਵਿੱਚ ਐਤਕੀ ਭਾਗ ਲੈ ਰਹੇ ਹਾਂ ਔਰ ਬੜਾ ਚੰਗਾ ਲੱਗ ਰਿਹਾ ਜੋ ਸਾਰੀਆਂ ਕਮਿਊਨਿਟੀਆਂ ਇਕੱਠੇ ਹੋ ਕੇ ਕੰਮ ਕਰਦੀਆਂ, ਇਕੱਠੇ ਹੋ ਕੇ ਸੈਲੀਬ੍ਰੇਟ ਕਰਦੀਆਂ, ਇਕੱਠੇ ਹੋ ਕੇ ਵਿਸਾਖੀ, ਦੀਵਾਲੀ, ਹੋਲੀ ਔਰ ਇਹੋ ਜਿਹੇ ਜਿਹੜੇ ਬੋਟ ਰੇਸ ਵਰਗੇ ਸੀਜ਼ਨ ਜਿਹੜੇ ਹੈਗੇ ਆ, ਉਹ ਵੀ ਇਕੱਠੇ ਹੋ ਕੇ ਮਨਾਉਂਦੇ ਆ। ਬਹੁਤ ਚੰਗਾ ਲੱਗਦਾ ਹੈ। ਔਰ ਮੈਂ thanks ਕਰਾਂਗਾ ਕਿ ਸਾਡਾ ਲੀਡਰ ਚੰਗਾ ਹੈ। ਤੁਹਾਡਾ ਲੀਡਰ ਚੰਗਾ ਹੋਵੇ, ਕੋਈ ਸਾਡੇ ਬਰਾਕ ਮੈਂ ਕੁਰੀਆਨ ਵਰਗਾ ਲੀਡਰ ਹੈ, he is very good leader. ਜੋ ਲੀਡਰ ਤੁਹਾਡੇ ਪਿੱਛੇ ਚੰਗਾ ਹੋਵੇ ਤਾਂ ਕੰਮ ਜਿਹੜੇ ਸਾਰੇ ਚੰਗੇ ਹੀ ਹੁੰਦੇ ਆ। He is very hard working guy and we are also with him all the time. We always support him.
ਸੋ ਅੱਜ ਵਿਸ਼ਵ ਪੰਜਾਬੀ ਸਭਾ ਦੀ ਅੱਜ ਬੋਟ ਹੈਗੀ ਹੈ, ਕਿੰਨੇ ਮੈਂਬਰਸ ਆ ਬੋਟ?
ਅਸੀਂ ਦੋ ਵੋਟਾਂ ਨੂੰ ਕਹੀਆਂ ਹੋਈਆਂ, ਪਤਾ ਨਹੀਂ ਕਿੰਨਾ ਨੰਬਰ ਵੋਟ ਹੈ, ਕੁਰੀਆਨ ਦੱਸੇਗਾ ਸਾਨੂੰ, ਪਰ ਅਸੀਂ ਜਿਹੜੇ ਬਾਈ ਬੰਦੇ ਤਿਆਰ ਬੈਠੇ ਹਾਂ ਜੀ, ਦੋ ਵੋਟਾਂ ਸਾਡੇ ਕੋਲ ਵਿਸ਼ਵ ਪੰਜਾਬੀ ਸਭਾ ਦੀਆਂ ਤਿਆਰ ਹੈ।
Very good. Kurian, how many boats are there and uh, uh, what are the like uh, the winner, what he'll get?
There is twenty boats today racing, and uh, Each boat are ten people.
Okay. How many members in boat? Okay. So twenty boats, each has ten. Okay.
Yeah, that's uh, race going to end up at uh, five o'clock.
Okay, fine. So best wishes and keep doing the good work, Kurian. Thank you.
Organized by the Kurian and the Malayali Samaj, Gujarati group of Brampton, support them and will continue support in coming years as well. Once again, congratulations to the Malayalam Samaj as well as the Kurian and organizing team for putting this great event together. Thank you once again. Bye. Archana ji, आप भी कुछ बोलना चाहती हैं?
Congratulations for Kurian Samaj and keep going and keep doing this event. Everybody's enjoying and I hope every year more and more they are going and grow. Thank you so much. Congratulations.
Brampton.
Yeah, we will support from Gujarati group of Brampton. Me and Bhavesh Bhai, I'm Archana Vakil and Nayan.
And Nayan.
Thank you so much.
Here. Here comes the Brampton Malayali Samajam fifteenth Canadian Nehru Boat Race is on the way.
ਸਤਿ ਸ਼੍ਰੀ ਅਕਾਲ। ਅੱਜ ਮੈਂ ਬੋਟ ਰੇਸ ਤੇ ਇੱਥੇ ਪਹੁੰਚਿਆ ਤੇ ਵਿਸ਼ਵ ਪੰਜਾਬੀ ਸਭਾ ਨੇ ਵੀ ਇਹ ਚਾਹ ਕੇ ਇੱਥੇ ਪਾਰਟਿਸਿਪੇਟ ਕੀਤਾ। ਦਲਵੀਰ ਕਥੂਰੀਆ ਹੋਣੀ, ਉਹਨਾਂ ਦੀ ਪੂਰੀ ਟੀਮ ਇੱਥੇ ਪਹੁੰਚੀ ਹੋਈ ਆ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਨਾਲ ਨਾਲ ਜਿੰਨੇ ਆਰਗੇਨਾਈਜ਼ਰ ਹੈ, ਉਹਨਾਂ ਨੂੰ ਸ਼ੁਭ ਇੱਛਾਵਾਂ, ਕਿਉਂਕਿ ਉਹ ਇੱਥੇ ਇਕੱਠੇ ਹੋ ਕੇ ਕਮਿਊਨਿਟੀ ਵਾਸਤੇ ਬਹੁਤ ਵਧੀਆ ਕੰਮ ਕਰਦੇ ਨੇ। ਇੱਕ ਵਾਰੀ ਫਿਰ ਸਾਰੀ ਕਮਿਊਨਿਟੀ ਨੂੰ ਮੁਬਾਰਕਾਂ, ਬਹੁਤ ਬਹੁਤ ਧੰਨਵਾਦ।